ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੁਸ਼ਕਰ ਤੋਂ ਅਜਮੇਰ ਵੱਲ ਨੂੰ ਆ ਰਹੇ ਸੀ ਤੇ ਜਦੋਂ ਅਸੀਂ ਇਸ ਪਹਾੜੀ ਤੇ ਪਹੁੰਚੇ ਤੇ ਬਹੁਤ ਵਧੀਆ ਦ੍ਰਿਸ਼ ਅਜਮੇਰ ਸ਼ਹਿਰ ਦਾ ਇਸ ਪਹਾੜੀ ਤੋਂ ਨਜ਼ਰ ਆ ਰਿਹਾ ਸੀ ਤੇ ਦਾਸ ਦਾ ਦਿਲ ਕੀਤਾ ਵੀ ਸੰਗਤਾਂ ਨੂੰ ਜਿਹੜਾ ਆ ਇਹ ਇੱਥੋਂ ਦਾ ਦ੍ਰਿਸ਼ ਦਿਖਾਇਆ ਜਾਵੇ। ਦੇਖੋ ਜੀ, ਇਹ ਇਹ ਅਜਮੇਰ ਸ਼ਹਿਰ ਆ ਰਾਜਸਥਾਨ ਦਾ, ਕਿੰਨਾ ਪਿਆਰਾ, ਕਿੰਨਾ ਖੂਬਸੂਰਤ ਇੱਥੋਂ ਇਹ ਸਾਰਾ ਜਿਹੜਾ ਆ ਸ਼ਹਿਰ ਨਜ਼ਰ ਆ ਰਿਹਾ, ਇਹ ਦ੍ਰਿਸ਼ ਨਜ਼ਰ ਆ ਰਿਹਾ ਇੱਥੋਂ ਦਾ।
ਕਿਨਾਰੇ ਵੇਲਾ ਇਦਾਂ ਲਵਾਂਗੇ। ਉਹ ਬੜੀਆਂ ਵਾ।
ਔਰ ਇਹ ਅਜਮੇਰ ਸ਼ਹਿਰ, ਇਹਦੇ ਚਾਰ ਚੁਫੇਰੇ ਪਹਾੜ ਹੀ ਪਹਾੜ ਆ, ਛੋਟੇ ਛੋਟੇ ਪਹਾੜ ਆ, ਵਿਚਕਾਰ ਸ਼ਹਿਰ ਆ ਤੇ ਵਿਚਕਾਰ ਆ ਸਾਰਾ ਜਿਹੜਾ ਇਹ ਪਾਣੀ ਆ।
ਆਈ ਆ ਗਈ ਸਾਰੀ ਅੱਧੀ ਉਹ ਤੇ ਘੱਟ ਹੀ ਆਈ। ਆਪਾਂ ਵੀ ਚੀਜ਼ ਲੈਣੀ ਜ਼ਰੂਰ ਲਿਆਓ ਤੁਹਾਨੂੰ ਮੈਂ।
ਬਹੁਤ ਵਧੀਆ ਇੱਥੋਂ ਜਿਹੜਾ ਇਹ ਦ੍ਰਿਸ਼ ਨਜ਼ਰ ਆ ਰਿਹਾ।
ਤੁਸੀਂ ਐਡੀ ਦੂਰ ਐਡੀ ਦੂਰ ਜਾਣ ਦੀ ਲੋੜ ਨਹੀਂ, ਇੱਥੇ ਹੀ ਬਸ ਇੰਨੀ ਕੁ ਲੈਣੀ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।